ઠાનાગઢ ਸ਼ੰਕਰ ਪੁਲਿਸ ਨੇ 6 ਸਾਲਾਂ ਬੱਚੇ ਦੇ ਕਤਲ ਦੇ ਮਾਮਲੇ ਵਿੱਚ ਦੋਸ਼ੀ ਉਸ ਉਤੇਲੇ ਪਿਤਾ ਨੂੰ ਗ੍ਰਿਫਤਾਰ ਕਰਨ ਵਿੱਚ ਸਫਲਤਾ ਹਾਸਲ ਕੀਤੀ ਜਾਣਕਾਰ ਦੰਦੇ ਹੋਏ ਡੀਐਸਪੀ ਗੜਸ਼ੰਕਰ ਜਸਪ੍ਰੀਤ ਸਿੰਘ ਨੇ ਦੱਸਿਆ ਕਿ ਫਿਦਾਹਤ ਪੁੱਤਰ ਰਾਹੁਲ ਉਮਰ 6 ਸਾਲ ਦੇ ਸ਼ੱਕੀ ਹਾਲਾਤਾਂ ਦੇ ਵਿੱਚ ਮੌਤ ਹੋਣ ਦੀ ਸੂਚਨਾ ਪ੍ਰਾਪਤ ਹੋਈ ਹੈ ਬਿੱਟੂ ਚੋਹਾਨ ਦੀ ਰਿਪੋਰਟ ਗੜਸ਼ੰਕਰ ਇਹ ਜੀ ਸਾਨੂੰ 13 8 ਨੂੰ ਥਾਣੇ ਇਨਫੋਰਮੇਸ਼ਨ ਮਸੂਲ ਹੋਈ ਸੀਗੀ ਕਿ ਇੱਕ 6 ਸਾਲ ਦਾ ਬੱਚਾ ਹੈ ਜਿਹੜਾ ਉਹਦੀ ਡੈਥ ਹੋਈ ਹੈ ਤੇ ਅਸੀਂ ਤੁਰੰਤ ਕਾਰਵਾਈ ਕਰਦੇ ਹਾਂ ਅਸੀਂ ਮੌਕੇ ਤੇ ਗਏ ਹਾਂ ਇੱਕ ਤੋਂ ਜਾ ਕੇ ਮਰਨ ਵਾਲੇ ਦੀ ਪਛਾਣ ਫਰਿਆਦ ਵੱਜੂ ਹੋਈ ਹੈ ਜੋ 6 ਸਾਲ ਦਾ ਬੱਚਾ ਸੀਗਾ ਇਹ 라ਵਲਪਿੰਡੀ ਪਿੰਡ ਦੇ ਵਿੱਚ ਸਰਦਾਰ ਰਗਵਿੰਦਰ ਸਿੰਘ ਜਣਾ ਦੀ ਮੋਟਰ ਜਿੱਥੇ ਕੰਮ ਕਰਦੇ ਸੀਗੀ ਫੈਮਿਲੀ ਉਹਨਾਂ ਦੀ ਮੋਟਰ ਤੇ ਇਹ ਫਰਿਆਦ ਦਾ ਸੋਤੇਲਾ ਪਿਤਾ ਜਿਹੜਾ ਹੈ ਰਾਹੁਲ ਉਹ ਦੀ ਮਦਰ ਸੀਤੋ ਤੇ ਇੱਕ ਡੇਢ ਸਾਲ ਦੀ ਬੱਚੀ ਹੋਰ ਜਿਹੜੇ ਚਾਰ ਜਿਹੜੀ ਉਸ ਮੋਟਰ ਤੇ ਰਹਿੰਦੇ ਸੀਗੇ ਤੇ ਜਿਹੜਾ ਰਾਹੁਲ ਹੈ ਉਹ ਸੀਤੋ ਦੇ ਨਾਲ ਲਿਵ ਇਨ ਰਿਲੇਸ਼ਨਸ਼ਿਪ ਦੇ ਵਿੱਚ ਹੈਗਾ ਜਿਹੜੇ ਦੋ ਬੱਚੇ ਆ ਉਹਦੀ ਪਹਿਲੀ ਮੈਰਿਜ ਤੋਂ ਉਹਦੇ ਬੱਚੇ ਜਿਹੜਾ 13 ਅੱਠ ਨੂੰ ਜਦੋਂ ਸੀਤੋ ਜਿਹੜੀ ਹੈਗੀ ਆਪਣੀ ਡੇਢ ਸਾਲ ਦੀ ਕੁੜੀ ਉਹਦੀ ਬਿਮਾਰ ਸੀਗੀ ਉਹਨੂੰ ਡਾਕਟਰ ਤੋਂ ਦਵਾਈ ਦਿਵਾਣ ਲੈ ਜਾਂਦੀ ਹੈ ਉਹਦੇ ਪਿੱਛੋਂ ਜਿਹੜਾ ਹੈਗਾ ਰਾਹੁਲ ਜਿਹੜਾ ਉਹਦਾ ਸੁਪੇਲਾ ਪਿਤਾ ਸੀ ਫਰਿਆਦ ਦਾ ਉਹਨੇ ਉਹਨੂੰ ਕੁੱਟ-ਕੁੱਟ ਕੇ ਜਿਹੜਾ ਹੈਗਾ ਗਲਾ ਘੋਟ ਕੇ ਉਹਨੂੰ ਜਿਹੜਾ ਮੌਤੇ ਘਾਟ ਉਤਾਰ ਦਿੱਤਾ ਫਿਰ ਉਸ ਤੋਂ ਬਾਅਦ ਉਹਨੇ ਪੁਲਿਸ ਨੂੰ ਵੀ ਤੇ ਆਪਣੀ ਲਿਵਨ ਪਾਰਟਨਰ ਨੂੰ ਵੀ ਜਿਹੜਾ ਗੁੰਮਰਾਹ ਕਰਨ ਦੀ ਕੋਸ਼ਿਸ਼ ਕੀਤੀ ਕਿ ਕੋਈ ਦੋ ਨਕਾਬਪੋਸ਼ ਬੰਦੇ ਆਏ ਸੀ ਜਿਨ੍ਹਾਂ ਨੇ ਕੁੱਟ-ਕੁੱਟ ਕੇ ਆਪਣਾ ਜਿਹੜਾ ਫਰਿਆਦ ਨੂੰ ਮੌਤੇ ਘਾਟ ਉਤਾਰ ਦਿੱਤਾ ਅਸੀਂ ਤੁਰੰਤ ਜਿਹੜਾ ਹੈਗਾ ਐਕਸ਼ਨ ਲਿਆ ਇਦੇ ਵਿੱਚ ਅਸੀਂ ਦੋ ਟੀਮਾਂ ਬਣਾਈਆਂ ਇੱਕ ਇਨਸਪੈਕਟਰ ਗਗਨਦੀਪ ਸਿੰਘ ਸੇਕੋ ਜਿਹੜੇ ਐਸਐਚਓ ਗਡਸ਼ੰਕਰ ਨੇ ਉਹਨਾਂ ਦੇ ਹੀ ਇੱਕ ਮੇਰੀ ਆਪਣੀ ਪਰਸਨਲ ਟੀਮ ਸੀਗੀ ਅਸੀਂ ਟੈਕਨੀਕਲ ਤੇ ਹੋਰ ਹਿਊਮਨ ਸੋਰਸਸ ਦੀ ਮਦਦ ਨਾਲ ਜਿਹੜਾ ਹੈਗਾ ਇਨਵੈਸਟੀਗੇਸ਼ਨ ਨੂੰ ਆਰੰਭ ਕੀਤਾ ਤੇ ਦੌਰਾਨੀ ਇਨਵੈਸਟੀਗੇਸ਼ਨ ਸਾਡੇ ਧਿਆਨ ਦੇ ਸਾਡੇ ਜਿਹੜੋ ਇਹੀ ਗੱਲ ਜाहिर ਹੋਈ ਕਿ ਜਿਹੜਾ ਰਾਹੁਲ ਹੈ ਉਹਨੇ ਹੀ ਜਿਹੜਾ ਹੈਗਾ ਫਰੀਅੰਤ ਨੂੰ ਜਿਹੜਾ ਹੈਗਾ ਕੁੱਟ-ਕੁੱਟ ਕੇ ਤੇ ਉਸ ਤੋਂ ਬਾਅਦ ਉਹਦਾ ਗਲਾ ਦਬਾ ਕੇ ਉਹਨੂੰ ਮਾਰ ਦਿੱਤਾ ਤੇ ਨਾਲ ਦੇ ਨਾਲ ਮੈਂ ਆਪ ਜੀ ਨੂੰ ਇਹ ਵੀ ਇੱਕ ਆਪਣੀ ਮਾਧਿਅਮ ਰੱਖੀ ਅਪੀਲ ਕਰਨਾ ਚਾਹੂਗਾ ਕਿ ਕਿਤੇ ਵੀ ਸਾਡੇ ਜਦੋਂ ਅਸੀਂ ਇਨਵੈਸਟੀਗੇਸ਼ਨ ਕਰ ਰਹੇ ਸੀ ਸਾਡੇ ਧਿਆਨ ਦੇ ਵਿੱਚ ਆਇਆ ਕਿ ਜਿਹੜਾ ਰਾਹੁਲ ਹੈ ਉਹ ਅਕਸਰ ਫਰੀਆਨ ਦੇ ਉੱਤੇ ਜਿਹੜਾ ਤਸ਼ੱਦਦ ਕਰਦਾ ਹੁੰਦਾ ਸੀ ਪਹਿਲਾਂ ਵੀ ਕਾਫੀ ਘੁਟਮਾਰ ਕਰਦਾ ਸੀ ਪਰ ਇਸ ਬਾਰੇ ਨਾ ਤੇ ਸੀਤੋ ਜਿਹੜੀ ਉਹਦੀ ਪਾਰਟਨਰ ਹੈ ਉਹਨੇ ਕਿਸੇ ਦੇ ਧਿਆਨ ਦੇ ਵਿੱਚ ਲਿਆਉਂਦਾ ਕਿਸੇ ਚਾਈਲਡ ਵੈਲਫੇਅਰ ਆਫੀਸਰ ਦੇ ਨਹੀਂ ਨਾ ਪੁਲਿਸ ਦੇ ਧਿਆਨ ਦੇ ਵਿੱਚ ਲਿਆਉਂਦਾ ਤੇ ਉਹ ਗੱਲ ਵਗਦੀ ਵਗਦੀ ਇੰਨੀ ਵਧ ਗਈ ਕਿ ਅੱਜ ਜਿਹੜਾ ਹੈਗਾ ਫਰਿਆਦ ਇਸ ਦੁਨੀਆ ਦੇ ਵਿੱਚ ਨਹੀਂ ਹੈ ਤੇ ਮੈਂ ਆਪ ਜੀ ਦੇ ਮਾਧਮ ਰਾਹੀਂ ਇਹੀ ਅਪੀਲ ਕਰੂੰਗਾ ਕਿ ਕਿਤੇ ਵੀ ਕਿਸੇ ਵੀ ਤਰ੍ਹਾਂ ਦਾ ਚਾਈਲਡ ਅਬਿਊਜ਼ ਤੁਹਾਡੇ ਧਿਆਨ ਦੇ ਵਿੱਚ ਆਂਦਾ ਹੈ ਤੇ ਕਿਰਪਾ ਕਰਕੇ ਕਿਸੇ ਚਾਈਲਡ ਵੈਲਫੇਅਰ ਅਫਸਰ ਜਾਂ ਕਿਸੇ ਵੀ ਪੁਲਿਸ ਅਫਸਰ ਨੂੰ ਉਹਦੀ ਜਾਣਕਾਰੀ ਜ਼ਰੂਰ ਦਿਓ ਤਾਂ ਕਿ ਅਸੀਂ ਅਜਿਹਾ ਹਾਦਸਾ ਹੋਣ ਤੋਂ ਬਚਾ ਸਕੀਏ ਕਿਸੇ ਵੀ ਤਰ੍ਹਾਂ ਦਾ ਸ਼ੋਸ਼ਣ ਬੱਚਿਆਂ ਦਾ ਜਿਹੜਾ ਹੋਣ ਤੋਂ ਅਸੀਂ ਬਚਾ ਸਕੀਏ